ਡਿੱਗ ਗਈਆਂ, ਦੋ ਤਿੰਨ ਇੱਟਾਂ ਡਿੱਗ ਗਈਆਂ ਉੱਦਾਂ। ਤੇ ਉੱਥੋਂ ਸਫਾਈ ਕਰਨ ਲੱਗੇ ਆ। ਤੇ ਇਹਦੇ ਤੇ ਪੈਰ ਜੇ ਰੱਖਦਾ ਤਾਂ ਉਹ ਬੰਦਾ ਵੀ ਥੱਲੇ ਹੀ ਆਊ।
ਉਹ ਥੱਲੇ ਖੜਾ ਹੋਣਾ।
ਹੈਂ?
ਉਹ ਥੱਲੇ ਹੀ ਜਾਣਾ, ਸਿੱਧਾ ਥੱਲੇ ਖੜਾ ਹੋਊਗਾ।
ਕੋਈ ਨਿਆਣਾ ਨਹੀਂ ਬੈਠਾ ਸੀ ਉੱਥੇ, ਜੱਸੂ ਬੈਠੀ ਹੁੰਦੀ ਸੀ ਅੱਗੇ।
ਉਹ ਇੱਥੇ ਖੜੀ ਹੁੰਦੀ ਆ ਕੇ। ਮੈਂ ਦੱਸਿਆ ਤੁਹਾਨੂੰ ਪਹਿਲਾਂ ਹੀ, ਮੈਂ ਕਿਹਾ ਦੇ ਦੋ ਦੇਣਾ ਹੋਰ। ਇਹ ਉਹਦਾ ਖੜਕਾ ਤਾਂ ਹੋਇਆ ਸੀ, ਪਰ ਮੈਂ ਦੇਖਦੀ ਨਹੀਂ ਕਿ ਹੋਇਆ ਕਿੱਥੇ ਆ।
ਹੋ ਜਾ।
ਚੱਲੀ ਮੈਂ ਉੱਧਰ ਉੱਠ ਕੇ ਬਾਬਾ।
ਆ ਸਾਰੇ ਕੱਪਾਂ ਡਿੱਗਣੇ ਵਾਲੇ ਆ ਤਾਂ ਵਾਲਾ ਹੈ।
ਜੇ ਸੰਮੀ ਸੰਮੀ ਦੇ ਕੇ ਬਚ ਜਾਵੇ, ਆਹ ਬਾਲ ਸੰਮੀ ਦੇ ਦੇਣਾ।
ਕਿੰਨਿਆਂ ਕੁ ਨੂੰ ਥੰਮੀਆਂ ਦੇਣੀਆਂ? ਇੱਕ ਨੂੰ ਦੇ ਦਊਂਗੇ।
ਪਾਣੀ ਪੂਣੀ ਤਾਂ
ਕਿਹਨੂੰ ਕਿਹਨੂੰ ਥੰਮੀ ਦੇਣੀ ਆ?
ਡਿੱਗਣ ਵਾਲੀ ਆ ਤਾਂ ਤੁਹਾਡਾ ਘਰ ਹੈ, ਮਾੜਾ ਮੋਟਾ ਇਹਦੇ ਵੱਲ ਧਿਆਨ ਦਿਓ। ਭੈਣਾ, ਘਰ ਦਾ ਹਾਲਾਤ ਤਾਂ ਤੁਸੀਂ ਐਂ ਕਰ ਰੱਖਿਆ ਜਿਵੇਂ ਪਤਾ ਨਹੀਂ ਸੰਤਾਲੀ ਵੇਲੇ ਦਾ ਬਣਿਆ ਹੋਵੇ ਇਹ। ਹੂੰ, ਮਾੜੀ ਮੋਟੀ ਇਹਦੀ ਰਿਪੇਅਰ ਰਿਪੂਰ ਕਰਾਓ। ਲੋਕਾਂ ਨੂੰ ਦਿਖਾਉਣ ਨਾਲ ਕੀ ਹੋ ਜਾਊਗਾ? ਤੁਸੀਂ ਤਾਂ ਲੋਕਾਂ ਨੂੰ ਦਿਖਾਉਣ ਲੱਗ ਜਾਂਦੇ ਵੀ ਲੋਕ ਕਰਨ ਜਿਹੜਾ ਕੁਝ ਕਰਨਾ, ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਹੂੰ, ਹੱਥ ਪੈਰ ਟੁੱਟੇ ਆ ਤੁਹਾਡੇ ਸਾਰੇ, ਜਾ ਕੇ ਕੋਠੇ ਤੇ ਜਾ ਕੇ ਇਹਦੀ ਰਿਪੇਅਰ ਕਰੋ। ਹੂੰ, ਛੋਟੇ ਛੋਟੇ ਜਵਾਕ ਆ ਤੁਹਾਡੇ, ਨਿੱਕੇ ਨਿੱਕੇ ਜਵਾਕ ਦੇ ਸੱਟ ਫੇਟ ਵੱਜ ਗਈ, ਤੁਸੀਂ ਫੇਰ ਕਹੋਗੇ ਵੀ ਸਾਡੇ ਜਵਾਕ ਦਾ ਇਲਾਜ ਕਰਾਓ ਪਹਿਲਾਂ ਜੀ, ਤੇ ਛੱਤ ਦਾ ਬਾਅਦ ਚ ਪਾ ਦਿਓ। ਲੋਕਾਂ ਨੇ ਪਾ ਕੇ ਦੇਣੀ ਹੈ ਛੱਤ ਤੋਂ? ਬੰਦਿਆਂ ਵਾਂਗੂ ਕੰਮ ਕਰੋ ਭੈਣ ਚੋ, ਸਾਰੀ ਦਿਹਾੜੀ ਤਾਂ ਵਿਹਲੇ ਤੁਰੇ ਫਿਰਦੇ ਰਹਿੰਦੇ ਹੋ। ਹੂੰ, ਕੋਈ ਕੰਮ ਕਰੋ, ਡਿਊਟੀ ਤੇ ਜਾਓ, ਕੋਈ ਹੋਰ ਕਰੋ। ਲੱਖਾਂ ਰੁਪਇਆ ਇਨਕਮ ਆ, ਫਿਰ ਵੀ ਤੁਸੀਂ ਲੋਕਾਂ ਤੋਂ ਉਮੀਦ ਰੱਖਦੇ ਹੋ ਵੀ ਲੋਕ ਤੇਰਾਂ ਨਾਲ ਕੀ ਬਣਨਾ ਯਾਰ। ਜਾ ਕੇ ਤੁਸੀਂ ਕੋਠੇ ਤੇ ਮਾੜੀਆਂ ਮੋਟੀਆਂ ਹੋਰ ਪੰਜ ਦਸ ਇੱਟਾਂ ਸੁੱਟੋ, ਫੇਰ ਹੀ ਕੋਈ ਨਾ ਕਿਸੇ ਨਾ ਕਿਸੇ ਨੂੰ ਤਰਸ ਆਊਗਾ ਵੀ ਗਰੀਬ ਬੰਦਾ ਯਾਰ, ਇਸ ਤੋਂ ਛੱਤ ਵੀ ਨਹੀਂ ਪੈਂਦੀ, ਇਹਦੀ ਛੱਤ ਪਾ ਕੇ ਆਈਏ ਪਹਿਲਾਂ ਅਸੀਂ। ਜਦੋਂ ਦੇ ਹੜ੍ਹ ਆਏ ਪਿਆ ਤੁਹਾਡੀ ਤਾਂ ਉਦੋਂ ਦੀ ਕੋਸ਼ਿਸ਼ ਹੀ ਆ ਚੱਲੀ ਜਾਂਦੀ ਹੈ ਵੀ ਸਾਡੇ ਘਰ ਦੀ ਕੋਈ ਕੰਧ ਕੁੰਧ ਡਿੱਗੇ, ਕੋਈ ਇੱਟ ਉੱਟ ਸਾਡੀ ਡਿੱਗੇ ਤਾਂ ਅਸੀਂ ਲੋਕਾਂ ਨੂੰ ਦਿਖਾਈਏ, ਪੈਸੇ ਪੂਸੇ ਮੰਗੀਏ ਲੋਕਾਂ ਤੋਂ। ਹੋਰ ਕੰਮ ਕੀ ਹੈ ਤੁਹਾਡਾ? ਤਾਂ ਹੀ ਤਾਂ ਤੁਸੀਂ ਘਰ ਨਵਾਂ ਨਹੀਂ ਪਾਉਂਦੇ। ਨਹੀਂ, ਤੁਹਾਡੇ ਕੋਲ ਕਿਹੜਾ ਪੈਸਿਆਂ ਦੀ ਕਮੀ ਹੈ? ਜੇ ਤੁਹਾਡੇ ਕੋਲ ਪੈਸੇ ਹੈ ਨਹੀਂ, ਆਪਦੀ ਅਕਾਊਂਟ ਨੰਬਰ ਦੀ ਡਿਟੇਲ ਸ਼ੋਅ ਕਰੋ, ਲਿਆਓ ਸਾਨੂੰ। ਜੇ ਨਾ ਅਕਾਊਂਟ 'ਚ ਪੈਸੇ ਹੋਏ ਤਾਂ ਅਸੀਂ ਪਵਾ ਦਾਂਗੇ ਘਰ। ਹੂੰ। ਲੋਕਾਂ ਤੋਂ ਭਾਲਦੇ ਹੋ ਤੁਸੀਂ ਤਾਂ, ਜੋ ਕੁਝ ਕਰਨਾ ਲੋਕ ਕਰਨ, ਬਸ ਸਾਨੂੰ ਨਾ ਕੁਝ ਕਰਨਾ ਪੈ ਜੇ। ਦਿਖਾ ਕੇ ਗਰੀਬੀ ਕਾਰਡ ਜਿਹਾ ਖੇਡੀ ਜਾਇਆ ਕਰੋ ਬਸ।
ਸਾਡੀ ਜਾਂਦਾ ਸਹੀ ਜਾਂਦਾ, ਸਾਡੇ ਵੀ ਨੁਕਸਾਨ ਹੋ ਗਿਆ। ਅਸੀਂ ਤਾਂ ਚੰਗੇ ਟਾਈਮ ਆਪਣਾ ਕਮਰਾ ਛੱਤ ਲਿਆ ਸੀ।
ਆਪਣਾ ਕਮਰਾ ਤਾਂ ਛੱਤ ਲਿਆ ਸੀ, ਆਪਦੇ ਮਾਂ ਪਿਓ ਦਾ ਵੀ ਛੱਤ ਦੇਣਾ ਸੀ। ਮੈਂ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜਾ ਸੀਨ ਵਿੱਚ ਰੱਖਣਾ, ਕਿਹੜਾ ਕੱਟਣਾ। ਵਲੋਗ ਬਣਾ ਕੇ ਸਿੱਧਾ ਚਾੜ ਦਿੰਦੇ ਹੋ, ਮਾੜਾ ਮੋਟਾ ਚੈੱਕ ਵੀ ਕਰ ਲਿਆ ਕਰੋ ਵੀ ਕਿਵੇਂ ਬਣਿਆ ਕੀ ਨਹੀਂ। ਜੇ ਕੁਝ ਵਿੱਚੋਂ ਮਾੜਾ ਮੋਟਾ ਕੱਟਣਾ ਤਾਂ ਉਹ ਵੀ ਕੱਟ ਲਿਆ ਕਰੋ। ਭਾਵੇਂ ਤਾਂ ਸਾਰਾ ਦਿਨ ਤੁਹਾਨੂੰ ਜਨਾਨੀ ਦਿਖਾਉਣ ਤੋਂ ਵੇਹਲ ਮਿਲੇ ਤਾਂ ਤੁਹਾਡਾ ਘਰ ਘਰ ਵੱਲ ਧਿਆਨ ਜਾਵੇ। ਦੇਖ ਤਾਂ ਕੰਧਾਂ ਤੇ ਕਿਵੇਂ ਹਾਰੇ ਬਾਈ ਜੰਮੇ ਪਈ ਆ ਤੁਹਾਡੇ। ਹੈਂ, ਇਹਦੀ ਸਫਾਈ ਸਫੂਈ ਕਰਿਆ ਕਰੋ। ਤੁਹਾਡੇ ਛੋਟੇ ਛੋਟੇ ਜਵਾਕ ਆ, ਤੁਹਾਨੂੰ ਤਰਸ ਤੁਰਸ ਨਹੀਂ ਆਉਂਦਾ ਵੀ ਇੱਥੇ ਕੋਈ ਕੋਈ ਸੱਪ ਸੂਟਾ ਕੁਝ ਨਿਕਲਿਆ ਹੋਵੇ ਫੇਰ? ਭਾਵੇਂ ਜਵਾਕ ਤਾਂ ਤੁਹਾਡੇ ਮੈਨੂੰ ਲੱਗਦਾ ਊਂ ਤਿਲਕ ਤਿਲਕ ਕੇ ਡਿੱਗੀ ਜਾਂਦੇ ਹੋਣਗੇ। ਵਿਹੜੇ 'ਚ ਤੁਸੀਂ ਭਾਵੇਂ ਨਾਲ ਟਾਈਲਾਂ ਲਾ ਰੱਖੀਆਂ ਦੂਜੀਆਂ ਇੰਟਰਲੋਕ ਵਾਲੀਆਂ।
ਤੇ ਕੰਧਾਂ ਦਾ ਹਾਲ ਤਾਂ ਦੇਖ ਲਓ ਪਿੱਛੇ ਕੀ ਹੋਇਆ ਪਿਆ ਤੁਹਾਡੇ। ਲੈ ਦੱਸ, ਇਹ ਹੁੰਦੇ ਘਰਾਂ ਦੇ ਹਾਲਾਤ। ਭਾਵੇਂ ਜਨਾਨੀ ਦਿਖਾਉਣ ਤੋਂ ਬਿਨਾਂ ਕੁਝ ਹੋਰ ਵੀ ਸਿੱਖ ਲਓ ਮਾੜਾ ਮੋਟਾ ਕੋਈ।
ਮੰਮਾ, ਅੱਜ ਕੀ ਬਣਾਉਣਾ? ਕੀ ਬਣਾਉਣਾ ਅੱਜ?
ਜਿਹੜਾ ਕੋਈ ਰੋਜ਼ ਬਣਾਉਂਦੇ ਆ, ਉਹੀ ਅੱਜ ਬਣਾਉਣਾ। ਅੱਜ ਬਣਾਉਣਾ ਤੁਸੀਂ ਲੋਕਾਂ ਨੂੰ ਫੁੱਦੂ, ਹੋਰ ਕੋਈ ਨਹੀਂ ਕੰਮ ਤੁਹਾਡਾ, ਤੁਸੀਂ ਆਹੀ ਕਰਨਾ ਵਾ, ਲੋਕਾਂ ਨੂੰ ਫੁੱਦੂ ਹੀ ਬਣਾਉਣਾ। ਭਾਵੇਂ ਕੀ ਹਾਲ ਕਰ ਰੱਖਿਆ ਇਹਨਾਂ ਨੇ ਘਰ ਦਾ, ਵੱਡ ਵੱਟ ਉਹੀ ਭਾਵੇਂ ਨਾ ਲੱਗਦਾ ਸੌਂਦੇ ਸੁੰਦੇ ਕਿਵੇਂ, ਮਤਲਬ ਇਹਨਾਂ ਦੇ ਰੂਮ ਕਮਰੇ ਕੁਮਰਿਆਂ 'ਚ ਤਾਂ ਉਹੀ ਹਿਸਾਬ ਦੀ ਸਮੈਲ ਸਮੁੱਲ ਜਿਹੀ ਆਈ ਜਾਂਦੀ ਰਹਿੰਦੀ ਹੋਣੀ ਹੈ। ਭਾਵੇਂ ਸਾਰੇ ਘਰ ਦੇ ਵਿੱਚ ਹਰੇ ਬਾਈ ਜੰਮੀ ਪਈ ਹੈ, ਲੈ ਦੱਸ, ਵਿਹੜੇ ਦੇ ਵਿੱਚ ਹਰੇ ਬਾਈ। ਹੂੰ ਕਮਰਿਆਂ ਦੇ ਹਾਲਾਤ ਦੇਖ ਲਓ ਇਹਨਾਂ ਦੇ। ਇਹ ਇੰਨੇ ਗਰੀਬ ਤਾਂ ਹੈ ਨਹੀਂ ਜਿੰਨਾ ਸ਼ੋਅ ਕਰਦੇ ਆ। ਲੱਖਾਂ ਦੇ ਤੁਹਾਡੇ ਫੋਲੋਅਰ ਹੈ, ਲੱਖਾਂ ਦੀ ਤੁਹਾਡੀ ਇਨਕਮ ਹੈ। ਭੈਣ ਚੋ, ਚੱਜ ਦਾ ਖਾ ਪੀ ਤਾਂ ਲਓ ਸਾਲੇ, ਚੱਜ ਦੀ ਜਗ੍ਹਾ ਤੇ ਰਹਿ ਤਾਂ ਲਓ। ਬੰਦਾ ਕੀ ਕਰਦਾ ਹੈ? ਪੈਸਾ ਕਮਾਉਂਦਾ ਤਾਂ ਹੀ ਹੈ ਵੀ ਚਾਰ ਦਿਨ ਭਾਈ ਸੌਖੇ ਲੰਘ ਜਾਣ। ਹੂੰ, ਤੁਸੀਂ ਨਾਲੇ ਪੈਸਾ ਇੰਨਾ ਛਾਪੀ ਜਾਂਦੇ ਹੋ, ਨਾਲੇ ਫਿਰ ਲੋਕਾਂ ਨੂੰ ਉਹੀ ਗਰੀਬੀ ਜਿਹੀ ਦਿਖਾਈ ਜਾਂਦੇ ਹੋ ਵੀ ਦੇਖ ਲਓ ਜੀ ਸਾਡੇ ਹਾਲਾਤ, ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਅੱਜ ਕੀ ਨਹੀਂ ਹੈਗਾ ਜਿਹੜਾ ਤੁਹਾਡੇ ਕੋਲ ਹੈ ਨਹੀਂ ਚੀਜ਼? ਹੂੰ ਤਕੜੇ ਤਕੜੇ ਸਰਕਾਰੀ ਮੁਲਾਜ਼ਮਾਂ ਤੋਂ ਵੱਧ ਤੁਹਾਡੀ ਇਨਕਮ ਹੈ ਤੇ ਹੂੰ ਭਾਵੇਂ ਇੰਨਾ ਟਰਾਲੇ ਟਰਾਲਾ ਨਹੀਂ ਇੰਨਾ ਕਮਾ ਕੇ ਦਿੰਦਾ ਪੈਸਾ ਜਿੰਨਾ ਤੇਰੀ ਜਨਾਨੀ ਕਮਾ ਦਿੰਦੀ ਹੈ ਤੈਨੂੰ। ਇਹ ਤਾਂ ਭੈਣ ਅਮਰੀਕਾ ਕੈਨੇਡਾ ਨਾਲੋਂ ਵੱਧ ਤੁਸੀਂ ਇੱਥੇ ਬੈਠੇ ਬਣਾਈ ਜਾਂਦੇ ਹੋ ਤੇ ਰਹੀ ਫੇਰ ਤੁਸੀਂ ਨਰਕ 'ਚ ਜਾਂਦੇ ਹੋ, ਗੰਦ 'ਚ। ਹੂੰ, ਚੱਜ ਦਾ ਘਰ ਤਾਂ ਪਾ ਲਓ ਆਪਦਾ, ਹੋਰ ਨਹੀਂ ਤਾਂ ਦੋ ਕਮਰੇ ਸੋਹਣੇ ਪਾ ਲਓ। ਛੋਟੇ ਛੋਟੇ ਜਵਾਕ ਹੈ ਤੁਹਾਡੇ, ਉਹ ਤਾਂ ਉੱਥੇ ਰਹਿ ਪਿਆ ਕਰਨ, ਤੁਸੀਂ ਤਾਂ ਭੁੱਖ ਨੰਗ ਨਾਲ ਘੁਲਣਾ ਹੀ ਹੈ।
ਉਹ ਮੈਂ ਜੀਵਾ ਬਈ ਨਾ ਵੀ ਬੜੀਆਂ
ਹੋ ਜਾ।
ਜੱਦੀ ਨਾ।
ਬਾਲੇ ਡਿੱਗ ਗਏ ਤੋ ਛੱਤ ਡਿੱਗਣ ਲੱਗੀ, ਇੱਥੋਂ ਡਿੱਗ ਜਾਣੀ ਜੇ ਉੱਪਰ ਖੜਾ ਹੋ ਗਿਆ ਕੋਈ। ਸਾਰਾ ਖਾਨਾ ਡਿੱਗਣੇ ਵਾਲਾ ਹੈ।
ਜੇ ਥੰਮੀ ਥੰਮੀ ਦੇ ਕੇ ਬਚ ਜਾਵੇ, ਆਹ ਬਾਲ ਚਲੋ ਥੰਮੀ ਦੇ ਦੇਣੀ ਨਾ।
ਕਿੰਨਿਆਂ ਕੁ ਨੂੰ ਥੰਮੀਆਂ ਦੇਣੀਆਂ? ਇੱਕ ਨੂੰ ਦੇ ਦਊਂਗੇ।
ਪਾਣੀ ਪੂਣੀ ਤਾਂ ਆਉਣਾ ਬਚੂਗਾ, ਹੁਣ ਇੱਥੇ ਪਾਣੀ ਆ ਜਾਣਾ।
ਜੇ ਆਪਾਂ ਦੋ ਬਾਲੇ ਉਦੋਂ ਚੇਂਜ ਕਰ ਲੈਂਦੇ ਨਾ, ਫੇਰ ਡਿੱਗਿਆ ਇਹ।
ਉਹ ਦੋ ਕਰਨ ਦੇ ਇਰਾਦਾ ਸੀ ਉਦੋਂ ਜ਼ਿਆਦਾ ਖਰਚਾ ਹੋ ਜਾਣਾ।
ਤੇ ਖਰਚਾ ਜੇ ਹੋਇਆ ਨਾ, ਤੁਹਾਡੇ ਘਰੇ ਹੀ ਹੋਊਗਾ ਖਰਚਾ, ਕਿਹੜਾ ਕਿਸੇ ਬੇਗਾਨੇ ਦੇ ਘਰੇ ਖਰਚਾ ਹੋਊਗਾ? ਤੁਸੀਂ ਰਹਿਣਾ ਇੱਥੇ, ਹੋਰ ਕਿਹਨੇ ਰਹਿਣਾ? ਤੁਹਾਡੇ ਕੋਲ ਖਰਚਾ ਹੈ ਨਹੀਂ ਤਾਂ ਫਿਰ ਖਰਚਾ ਭਾਈ ਲੋਕ ਕਰ ਦੇਣਗੇ, ਹੋਰ ਕੀ ਹੈ। ਆਪਦੇ ਫੋਲੋਵਰਾਂ ਨੂੰ ਕਹੋ ਭਾਈ ਸਾਡਾ ਪਾ ਕੇ ਦਿਓ ਕੋਠਾ, ਸਾਡੇ ਕੋਲ ਖਰਚਾ ਹੈ ਨਹੀਂ ਗਾ ਇੰਨਾ।
ਬਾਲੇ ਡਿੱਗੇ ਦੋ, ਛੱਤ ਡਿੱਗਣ ਲੱਗੀ, ਇੱਥੋਂ ਡਿੱਗ ਜਾਣੀ ਜੇ ਉੱਪਰ ਖੜਾ ਹੋ ਗਿਆ ਕੋਈ।
ਤਾਂ ਜੋ ਤੁਹਾਡਾ ਘਰ ਹੈ, ਤੁਸੀਂ ਰਹਿਣਾ ਉੱਥੇ, ਤੇ ਹੋਰ ਖਰਚਾ ਕੋਈ ਹੋਰ ਕਰੂਗਾ?
ਇੱਕ ਸਮਾਨ ਹੋਣਾ ਮਿੱਟੀ 'ਚ।
ਤੁਸੀਂ ਕਰੋਗੇ।
ਆਹ ਸਾਰੇ ਇੱਕ ਬਾਲੇ ਡਿੱਗਣੇ ਵਾਲੇ ਆ, ਸਾਰਾ ਖਾਨਾ ਡਿੱਗਣੇ ਵਾਲਾ ਹੈ।
ਇੰਨੇ ਪੈਸੇ ਇਕੱਠੇ ਕਰਕੇ ਕੀ ਤੁਸੀਂ ਨਾਲ ਲੈ ਜਾਓਗੇ?
ਜੇ ਥੰਮੀ ਥੰਮੀ ਦੇ ਕੇ ਬਚ ਜਾਵੇ।
ਛੋਟੇ ਛੋਟੇ ਜਵਾਕ ਵਾਲੇ, ਉਹਨਾਂ ਨੂੰ ਬਲੌਗਿੰਗ ਕਰਨ ਲਾ ਰੱਖਿਆ, ਕਰਕੇ ਕੈਮਰਾ ਉਹਨਾਂ ਨੂੰ ਤੇ ਫੜਾ ਦਿੰਦੇ ਆ ਜਵਾਕੜੀ ਜੀ ਨੂੰ, ਉਹ ਬਲੌਗ ਬਣਾਉਂਦੀ ਤੁਰੀ ਫਿਰਦੀ ਰਹਿੰਦੀ ਹੈ। ਉਹਨੂੰ ਕੋਈ ਇਹ ਨਹੀਂ ਵੀ ਕਿਵੇਂ ਵੱਡਿਆਂ ਨਾਲ ਗੱਲ ਕਰਨੀ ਹੈ, ਕਿਵੇਂ ਆਪਣੇ ਤੋਂ ਰਿਸ਼ਤੇਦਾਰ ਡੈਡੀ ਨੂੰ ਕੀ ਕਹਿਣਾ, ਦਾਦੀ ਨੂੰ ਕੀ ਕਹਿਣਾ, ਸਿੱਧਾ ਹੀ ਚੱਲਦੀ ਹੈ ਜਵਾਕੜੀ ਜੀ।
ਇੰਨੀ ਤੇਜ਼ ਆ, ਦੇਖ ਲਾ ਹੁਣੇ ਤੋਂ ਇੰਨਾ ਕੁਝ ਕਰੀ ਜਾਂਦੇ ਆ, ਉਹਨੂੰ ਇਹ ਪਤਾ ਵੀ ਗਿਫਟ ਕਿਵੇਂ ਆਉਂਦੇ ਆ, ਟਿਕਟੋਕ 'ਤੇ ਲਾਈਵ ਕਿਵੇਂ ਹੁੰਦੇ ਆ, ਟਿਕਟੋਕ 'ਤੇ ਪੈਸੇ ਕਿਵੇਂ ਆਉਂਦੇ ਆ, ਇਹ ਸਾਰਾ ਕੁਝ ਸਿੱਖਿਆ ਹੋਇਆ। ਮੈਂ ਗਰੰਟੀ ਨਾਲ ਕਹਿ ਸਕਦਾ ਇਹਨਾਂ ਦੇ ਜਵਾਕਾਂ ਆੜਾ ਵੀ ਨਹੀਂ ਆਉਂਦਾ ਹੋਣਾ, ਪੰਜਾਬੀ ਦਾ ਟੱਕਾ ਨਹੀਂ ਆਉਂਦਾ ਹੁੰਦਾ ਕੋਈ, ਇਹਨੂੰ ਟੇਬਲ ਟੂਬਲ ਨਹੀਂ ਆਉਂਦੇ ਹੋਣੇ, ਇਹਨਾਂ ਨੂੰ ਸਿਰਫ ਬਲੌਗ ਬਣਾਉਣਾ ਹੀ ਆਉਂਦਾ। ਬਸ ਜਿਹੇ ਜਿਹੇ ਮਾਂ ਪਿਓ ਆ, ਉਹੋ ਜਿਹਾ ਕੁਝ ਸਿਖਾਈ ਜਾਂਦੇ ਆ ਆਪਦੇ ਬੱਚਿਆਂ ਨੂੰ।
ਗਏ ਉਹ ਪਾਪਾ ਵੀ ਚੱਲ ਗਏ। ਦੇਖੋ ਪਹਿਲਾਂ ਦੌੜ ਗਈ ਜੱਸੂ, ਪਾਪਾ ਦੌੜ ਗਈ। ਏ ਪਾਪਾ ਚੱਲ ਗਏ। ਆ ਜਾਓ, ਆ ਜਾਓ, ਦੇਖਦੇ ਆ। ਓ ਪਾਪਾ ਗਏ, ਪਾਪਾ ਗਏ।
ਭਾਵੇਂ ਨਿੱਕੇ ਨਿੱਕੇ ਜਵਾਕ ਆ ਤੁਹਾਡੇ, ਨੰਗੇ ਪੈਰੀ ਤੁਰੇ ਫਿਰਦੇ, ਤੁਹਾਨੂੰ ਇੰਨਾ ਵੀ ਤਰਸ ਨਹੀਂ ਆਉਂਦਾ ਵੀ ਜਵਾਕ ਯਾਰ ਇੱਥੇ ਸਲਾਬ ਮੀਂਹ ਦਾ ਮੌਸਮ ਹੈ, ਕਿਤੇ ਤਿਲਕ ਕੇ ਡਿੱਗ ਜਾਣਗੇ, ਹੈਂ, ਜਾਂ ਕੋਈ ਹੋਰ ਪੁੱਠਾ ਕੁਛ ਕਰ ਲੈਣਗੇ। ਅਤੇ ਇੱਕ ਇਹਨਾਂ ਦੇ ਆਹ ਦੇਖ ਲਓ ਘਰ ਦੇ ਹਾਲਾਤ ਬਾਹਰੋਂ ਕਿਵੇਂ ਹਰੇ ਬਾਈ ਜੰਮੀ ਪਈ ਹੈ ਦੱਸ।
ਓ ਪਾਪਾ ਜੱਸੂ, ਚਲੋ ਘਰੇ ਚਲੋ, ਘਰੇ ਚਲੋ, ਘਰੇ ਚਲੋ, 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 ਚਲੋ ਘਰੇ। ਚਾਚਾ ਵੀ ਆ ਗਈ, ਚੀਜ਼ੀ ਖਾਣੀ ਹੈ।
ਆਹ ਤੇ ਜਵਾਕੜੀ ਨੂੰ ਬਸ ਉੱਥੇ ਲਾ ਰੱਖਿਆ ਇਹਨਾਂ ਨੇ ਬਲੌਗਿੰਗ ਕਰਨਾ ਕਰਕੇ ਐਨ ਔਨ ਕੈਮਰਾ ਬਸ ਬਲੌਗ ਬਣਾਉਂਦੀ ਫਿਰਦੀ ਰਹਿੰਦੀ।
ਆ ਘਰ ਆ ਉਧਰ ਖੇਤ, ਉਹ ਤੇ ਉਧਰ ਕੀ ਹੈ? ਹੋਰ ਬੱਦਲ ਆਸਮਾਨ ਦੀ। ਬਾਹਰ ਚੱਲ ਗਈ ਜੱਸੂ, ਆਉਂਦੀ ਨਹੀਂ ਪਈ ਉਹ।
ਲੈ ਗਿਆ।
ਚਲੋ ਦਾਦੀ ਨੂੰ, ਦਾਦੀ ਨੂੰ। ਗੱਡੀ ਨੂੰ ਆਉਣ ਛੱਡਿਆ ਦਾਦੀ। ਆਹੋ ਜਰੀਰ ਬਾਹਰ ਚੱਲ ਗਈ ਇਕੱਲੀ।
ਬਾਹਰ ਚੱਲ ਗਈ।
ਹੋਰ ਪਾਪਾ ਦੇ ਨਾਲ ਨਾਲ ਤੁਰ ਪਈ। ਉਹਨੂੰ ਲਿਓ ਜਾ ਕੇ। ਆ ਦਾਦੀ ਦਾ ਪਹਿਲਾਂ ਸੂਟ ਦੇਖੋ, ਸੂਟ ਦਾਦੀ ਹੈ।
ਗਣੀ ਤੇ ਪਾਣੀ ਵੀ ਨਹੀਂ ਇਹਦੇ ਖਾ ਦੇਣਾ।
ਸਾਰੀ ਦਿਹਾੜੀ ਕੈਮਰਾ ਲੈ ਕੇ ਘਰ ਵਾਲੀ ਦੇ ਮਗਰ ਮਗਰ ਤੁਰਿਆ ਫਿਰੂ, ਘਰ ਵਾਲੀ ਦੇ ਮਗਰ ਮਗਰ ਤੁਰਿਆ ਫਿਰੂ। ਦੱਸ ਹੋਰ ਕੋਈ ਕੰਮ ਨਹੀਂ ਤੁਹਾਨੂੰ ਸਾਲੇ ਜਨਾਨੀ ਦਿਖਾਉਣ ਤੋਂ ਬਿਨਾਂ?